ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਪੂਰੇ ਵਿਸ਼ਵ ਦੇ ਰਚੇਤਾ ਸ਼੍ਰੀ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਪੁਰਬ ਪੂਰੇ ਭਾਰਤ ਵਿੱਚ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਸ਼੍ਰੀ ਵਿਸ਼ਵਕਰਮਾ ਰਾਮਗੜ੍ਹੀਆ ਸਭਾ ਕੁਰਾਲੀ ਵੱਲੋਂ ਸੋਲਾਂ ਨਵੰਬਰ ਦੋ ਹਜ਼ਾਰ ਵੀਹ ਨੂੰ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਸਭਾ ਦੇ ਪ੍ਰਧਾਨ ਰਵਿੰਦਰ ਸਿੰਘ ਬਿੱਲਾ ਦੀ ਦੇਖ ਰੇਖ ਹੇਠ ਇਸ ਮੌਕੇ ਸ਼੍ਰੀ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਚਾਹ, ਬ੍ਰੈਡ ਪਕੌੜੇ ਅਤੇ ਦੇਸੀ ਘੀ ਦਾ ਕੜਾਹ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ। ਇਸ ਸਮਾਗਮ ਨੂੰ ਨੇਪਰੇ ਚੜ੍ਹਾਉਣ ਲਈ ਪ੍ਰਧਾਨ ਰਵਿੰਦਰ ਸਿੰਘ ਬਿੱਲਾ ਤੋਂ ਇਲਾਵਾ ਹਰਗੋਬਿੰਦ ਸਿੰਘ, ਹਰੀਕ੍ਰਿਸ਼ਨ ਧੀਮਾਨ, ਹੈਪੀ ਧੀਮਾਨ, ਭੁਵਨੇਸ਼ਵਰ ਧੀਮਾਨ, ਦਵਿੰਦਰ ਸਿੰਘ ਠਾਕੁਰ, ਅਮਰਜੀਤ ਧੀਮਾਨ, ਸੇਵਾ ਸਿੰਘ, ਸੋਹਣ ਸਿੰਘ, ਅਵਤਾਰ ਤਾਰੀ, ਅਮਰ ਸਿੰਘ ਠੇਕੇਦਾਰ, ਹਰਨੇਕ ਸਿੰਘ, ਜਸਮੇਰ ਸਿੰਘ, ਬਲਵੰਤ ਸਿੰਘ ਸੋਨੂ, ਸਵਰਨ ਸਿੰਘ ਬਿੱਲਾ ਅਕਾਲਗੜ੍ਹ, ਦਵਿੰਦਰ ਗੋਲਡੀ, ਅਜਮੇਰ ਸਿੰਘ ਲਾਲੀ ਗੋਲਡੀ ਸਰਪੰਚ, ਦੀਪ ਭਿੰਦਰ ਸ਼ੰਮੀ ਅਤੇ ਹੋਰ ਵੀ ਸਮੂਹ ਮੈਂਬਰਾਂ ਦਾ ਯੋਗਦਾਨ ਰਿਹਾ। ਆਓ ਦਿਖਾਉਂਦੇ ਹਾਂ ਰਾਮਗੜ੍ਹੀਆ ਸਭਾ ਵੱਲੋਂ ਬਾਬਾ ਵਿਸ਼ਵਕਰਮਾ ਦਿਵਸ।
ਵਾਹਿਗੁਰੂ ਵਾਹਿਗੁਰੂ ਸਤਿਨਾਮ। ਰਾਜ ਪ੍ਰੀਤ ਬਲੁਆ ਕੇ ਗ੍ਰਹਿ ਭੀਤਰ ਬਸੈ, ਅੰਧ ਕੇਵਲ ਮਾਇਆ ਰੰਗ ਰਸੈ। ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨ ਆਵੈ ਮੂੜੇ ਚੀਤ। ਵੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ। ਅਨਕੋ ਪਾਪ ਛੂਟਨ ਹਾਰੇ, ਸਿਮਰਤ ਸਾਸ ਵੇਦ ਵਿਚਾਰੇ। ਹਰ ਕੀ ਭਗਤ ਕਰੋ ਮਨ ਲਾਏ, ਮਨ ਵੰਛਤ ਨਾਨਕ ਫਲ ਪਾਏ। ਮਨ ਵੰਛਤ ਨਾਨਕ ਫਲ ਪਾਏ ਸਕਾਏ। ਜਬ ਆਪੇ ਆਪ ਆਪਣੀ ਜੋਤ ਧਰੈ, ਤਬ ਕਬੁ ਨਿਡਰ ਕਬਨ ਕਤ ਡਰੈ। ਆਪਨ ਚਲਤ ਹਮ ਕਰਨੇ ਹਾਰ, ਨਾਨਕ ਠਾਕੁਰ ਅਗਮ ਅਪਾਰ। ਅਵਿਨਾਸੀ ਸੁਖ ਆਪਣੇ ਆਸਨ, ਤੈ ਜਨਮ ਮਰਨ ਕਾ ਕਾਮ ਵਿਨਾਸਨ। ਜਬ ਪੂਰਨ ਕਰਤਾ ਪ੍ਰਭ ਸੋਏ, ਤਬ ਜਮ ਕੀ ਤਰਾਸ ਕੋ ਕਿਛ ਹੋਏ। ਜਬ
ਭਜੋ ਭਗਵਾਨ ਨਿਰਭਉ ਹੋਏ, ਭਜੋ ਭਗਵਾਨ।
ਨਿਰਭਉ ਹੋਏ, ਭਜੋ ਭਗਵਾਨ, ਹੋਏ ਭਜੋ ਭਗਵਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਪਰੇ ਪ੍ਰਭ ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕੜੀ ਪ੍ਰਭ, ਨਾਨਕ ਓਟ ਪਕੜੀ ਪ੍ਰਭ। ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਜੀ। ਆਪ ਜੀ ਦੇ ਚਰਨ ਸੱਚੇ ਪਾਤਸ਼ਾਹ ਜੀ ਪਰਸ ਕਰਕੇ ਦਰ ਘਰ ਦੇ ਪ੍ਰੀਤਵਾਨ ਸ੍ਰੀ ਰਾਮਗੜ੍ਹੀਆ ਸਭਾ ਦੇ ਵੱਲੋਂ ਮਹਾਰਾਜ ਸ੍ਰੀ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਇਸ ਸਥਾਨ ਤੇ ਮੁਬਾਰਕ ਚਰਨ ਪਰਸ ਕੇ ਸੇਵਕਾਂ ਨੇ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ। ਆਪ ਜੀਆਂ ਦੇ ਹਜ਼ੂਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ ਹੈ ਜੀ। ਸ਼ਬਦਾਂ ਦੀ ਹਾਜ਼ਰੀ ਭਰੀ ਸੱਚੇ ਪਾਤਸ਼ਾਹ ਜੀ ਨਾਲ ਸਾਹਿਬ ਛੇ ਪੌੜੀਆਂ ਦੇ ਪਾਠ ਹੋਏ ਨੇ। ਗੁਰਬਾਣੀ ਦਾ ਜਾਪ ਕਰਦਿਆਂ ਕੋਲੋਂ ਅਨੇਕਾਂ ਹੀ ਪ੍ਰਕਾਰ ਦੀਆਂ ਬੇਅੰਤ ਭੁੱਲਾਂ ਚੁੱਕਾਂ ਰਹਿ ਜਾਂ ਅੱਖਰ ਵੱਧ ਘੱਟ ਲਗਾ ਮਾਤਰ ਭੁੱਲ ਚੁੱਕ ਮਾਫ ਕਰਨ ਕੋ ਵਾਤੇ ਸੁਮਤ ਬਖਸ਼ਣੇ ਜੀ। ਪੜ੍ਹੇ ਗਈ ਗੁਰਬਾਣੀ ਦਰ ਪ੍ਰਵਾਨ ਕਰਨੀ, ਸਮੁੱਚੀ ਗੁਰਬਾਣੀ ਦਾ ਭਾਵ ਆਈਆਂ ਹੋਈਆਂ ਸਮੂਹ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨੀ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਵਿਸ਼ਵਕਰਮਾ ਜੀ ਦਾ ਜਨਮ ਦਿਨ ਮਨਾਇਆ। ਸਾਡੀ ਜਿਹੜੀ ਸਭਾ ਹੈ, ਵਿਸ਼ਵਕਰਮਾ ਰਾਮਗੜੀਆ ਵੈਲਫੇਅਰ ਸੁਸਾਇਟੀ ਦੇ ਨਾਂ ਤੇ ਜਾਣੀ ਜਾਂਦੀ ਹੈ। ਅੱਜ ਅਸੀਂ ਜਨਮ ਦਿਨ ਮਨਾਉਣ ਵਾਸਤੇ ਸੁਖਮਨੀ ਸਾਹਿਬ ਦਾ ਪਾਠ ਤੇ ਬ੍ਰੈਡ ਪਕੌੜੇ, ਪਕੌੜੇ, ਚਾਹ, ਕੜਾਹ ਪ੍ਰਸ਼ਾਦ ਦਾ ਲੰਗਰ ਲਾਇਆ। ਸਭਾ ਵੱਲੋਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਕਰਦੇ ਹਾਂ ਅਸੀਂ। ਪਿਛਲੀ ਵਾਰੀ ਵੀ ਕੀਤਾ ਸੀਗਾ। ਪਿਛਲੀ ਵਾਰੀ ਅਸੀਂ ਹੋਰ ਵੱਡੇ ਪੱਧਰ ਤੇ ਕੀਤਾ ਸੀਗਾ। ਇਸ ਕਰੋਨਾ ਕਰਕੇ ਸਾਨੂੰ ਕਰੋਨਾ ਕਰਕੇ ਜਿਹੜੀ ਸਿਸਟਮ ਸਾਨੂੰ ਦਾਇਰੇ 'ਚ ਰੱਖਣਾ ਪਿਆ ਤੇ ਪਿਛਲੀ ਵਾਰੀ ਅਸੀਂ ਪ੍ਰੋਗਰਾਮ ਕਰਾਇਆ ਸੀਗਾ, ਸਿੰਗਰ ਲਵਾਏ ਸੀਗੇ। ਹੁਣ ਪਰਮਾਤਮਾ ਕਿਰਪਾ ਕਰੇ, ਅਗਲੀ ਵਾਰੀ ਅਸੀਂ ਹੋਰ ਵਧੀਆ ਪ੍ਰੋਗਰਾਮ ਕਰਾਂਗੇ ਤੇ ਆਪਣਾ ਜੋ ਸਾਡੀ ਸਭਾ ਹੈ, ਸਾਰੇ ਜਿਹੜੇ ਮੈਂਬਰ ਹੈ, ਸਾਰਾ ਸਹਿਯੋਗ ਦਿੰਦੇ ਆ, ਸਹਿਯੋਗ ਆਪਣਾ ਦਿੰਦੇ ਰਹਿਣਗੇ ਵੀ ਗਾਹਾਂ ਨੂੰ ਵੀ। ਇੰਨੀ ਗੱਲ ਕਹਿੰਦਾ ਹੋਇਆ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਸਾਡੇ ਮੈਂਬਰ ਸੀਗੇ ਦੋ, ਇੱਕ ਆਪਣਾ ਗੋਪਾਲ ਧੀਮਾਨ ਜੀ, ਇੱਕ ਸਰਦਾਰ ਕਾਕਾ ਸਿੰਘ ਜੀ, ਸਾਡੇ ਵਿੱਚੋਂ ਸਦੀ ਲਈ ਸਾਨੂੰ ਵਿਛੋੜਾ ਦੇ ਗਏ। ਉਹਨਾਂ ਦੀ ਵੀ ਘਾਟ ਸਾਨੂੰ ਮਹਿਸੂਸ ਹੁੰਦੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਅੱਜ ਬੜਾ ਹੀ ਖੁਸ਼ੀ ਦਾ ਮੌਕਾ ਹੈ ਬਾਬਾ ਵਿਸ਼ਵਕਰਮਾ ਦਿਵਸ ਤੇ ਸਾਡੇ ਪ੍ਰਧਾਨ ਜੀ ਬਿੱਲਾ ਜੀ ਨੇ, ਸਾਡੇ ਚੇਅਰਮੈਨ ਸਾਹਿਬ ਹਰਗੋਬਿੰਦ ਜੀ ਨੇ ਇੱਕ ਐਫਰਟ ਕੀਤੀ ਹੈ। ਛੋਟਾ ਜਿਹਾ ਪ੍ਰੋਗਰਾਮ ਕਰੋਨਾ ਕੋਵਿਡ ਉੱਨੀ ਕਰਕੇ ਅਸੀਂ ਨਹੀਂ ਮਨਾ ਚੁੱਕੇ, ਪਰ ਛੋਟਾ ਜਿਹਾ ਮਨਾਇਆ ਹੈ ਤੇ ਚਾਹ ਪਕੌੜਿਆਂ ਦਾ ਅੱਜ ਲੰਗਰ ਲਾਇਆ, ਜਿਸ 'ਚ ਬਹੁਤ ਸੰਗਤ ਨੇ ਅੱਜ ਸਾਡਾ ਨਾਲ ਸਾਥ ਦਿੱਤਾ ਹੈ। ਅਸੀਂ ਸਾਰੇ ਕੁਰਾਲੀ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ ਬਾਬਾ ਵਿਸ਼ਵਕਰਮਾ ਦਿਵਸ ਤੇ ਵਧਾਈਆਂ ਦਿੰਦੇ। Thank you.
ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।